ਹਾਂਜੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲ ਅੱਜ ਜਿਹੜਾ ਨਿਊ ਸਟਾਕ ਆਇਆ ਆ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਚਾਕਲੇਟ ਬੇਸ ਤੇ ਸੂਟ ਆ। ਚਾਕਲੇਟ ਆ ਇਹ ਕੱਪੜਾ ਤੇ ਇਹ ਹਰ ਮੌਸਮ 'ਚ ਪੈਂਦਾ ਆ। ਬਹੁਤ ਹੀ ਪਿਆਰਾ ਕੱਪੜਾ, ਤੁਸੀਂ ਦੇਖ ਸਕਦੇ ਹੋ ਇਹਦਾ ਨੈਕ ਬਣਿਆ। ਨੈਕ ਦੇਖੋ ਤੁਸੀਂ ਕਿੰਨਾ ਪ੍ਰੋਪਰ ਸਫਾਈ ਦੇ ਨਾਲ ਕਿੰਨਾ ਪਿਆਰਾ ਬਣਿਆ ਹੋਇਆ ਆ। ਸਾਈਡਾਂ ਤੁਸੀਂ ਦੇਖ ਸਕਦੇ ਹੋ ਕਢਾਈ ਆ ਇਹਦੇ ਤੇ। ਆਲ ਓਵਰ 5 ਮੀਟਰ ਕੱਪੜਾ ਆਉਣਾ ਇਹ। ਤੇ ਤੁਸੀਂ ਇਹਦਾ ਘੇਰਾ ਚੈੱਕ ਕਰ ਸਕਦੇ ਹੋ, ਪ੍ਰੋਪਰ ਘੇਰਾ ਬਹੁਤ ਸੋਹਣਾ ਬਣਿਆ ਹੋਇਆ ਇਹਦਾ। ਫਿਰ ਇਸ ਦੀ ਜਿਹੜੀ ਆ ਬਾਜੂ ਆ ਚੈੱਕ ਕਰਾਉਂਦੇ ਆ। ਇਹ ਤੁਸੀਂ ਦੇਖੋ ਇਸ ਦੀ ਬਾਜੂ ਕਿੰਨੀ ਪਿਆਰੀ ਇਹਦੀ ਬਾਜੂ ਬਣੀ ਹੋਈ ਆ। ਇਸ ਦੇ ਪੌਂਚੇ ਵੀ ਬਣੇ ਹੋਏ ਆ, ਜੇ ਤੁਸੀਂ ਦੇਖੋਗੇ ਤਾਂ ਇਸ ਦੇ ਪੌਂਚੇ ਵੀ ਬਹੁਤ ਪਿਆਰੇ ਬਣੇ ਹੋਏ ਆ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਪੌਂਚੇ ਬਣੇ ਹੋਏ ਆ। ਪੌਂਚੇ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੋਪਰ ਬਹੁਤ ਹੀ ਪਿਆਰਾ, ਬਿਲਕੁਲ ਸਫਾਈ ਦੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਆ। ਇਸ ਦਾ ਹੁਣ ਆਪਾਂ ਤੁਹਾਨੂੰ ਦੁਪੱਟਾ ਚੈੱਕ ਕਰਾਉਂਦੇ ਹਾਂ ਜੀ। ਡਾਈ ਐਂਡ ਡਾਈ ਦਾ ਦੁਪੱਟਾ ਆਊਗਾ, ਕਿਉਂਕਿ ਹੁਣ ਬਹੁਤ ਜ਼ਿਆਦਾ ਇਹ ਚੱਲਦੇ ਆ ਡਾਈ ਐਂਡ ਡਾਈ ਦੇ ਦੁਪੱਟੇ। ਵਿਦ ਲੈਸ ਲੱਗੀ ਹੋਈ ਆ, ਪ੍ਰੋਪਰ ਲੈਸ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਹੁਣ ਆਪਾਂ ਕਲਰ ਤੁਹਾਨੂੰ ਚੈੱਕ ਕਰਾਉਂਦੇ ਆ। ਇਹਦੀ ਬਾਜੂ ਤੁਸੀਂ ਦੇਖੋ ਕਿੰਨੀ ਪਿਆਰੀ, ਬਹੁਤ ਸੋਹਣੀ ਸੋਹਣੀ ਬਣੀ ਹੋਈ ਆ। ਬਾਜੂ ਤੇ ਕੰਮ ਦੇਖੋ ਕਿੰਨਾ ਸੋਹਣਾ ਬਾਜੂ ਤੇ ਕੀਤਾ ਹੋਇਆ ਹੈ ਜੀ। ਤੁਸੀਂ ਦੇਖ ਸਕਦੇ ਹੋ ਸੇਮ ਇਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਪੀਸ ਆ, ਚੈੱਕ ਕਰੋ। ਹਾਂਜੀ, ਹੁਣ ਆਪਾਂ ਤੁਹਾਨੂੰ ਇਹਦੇ ਕਲਰ ਚੈੱਕ ਕਰਾਉਂਦੇ ਆ। ਤੁਸੀਂ ਕਲਰ ਦੇਖ ਸਕਦੇ ਹੋ with dupatta. All over 5 metre ਕੱਪੜਾ ਆਉਣਾ ਹੈ ਜੀ। ਦੁਪੱਟੇ ਨਾਲ ਡਾਈ ਐਂਡ ਡਾਈ ਦੇ ਆ। ਇਹ ਜੀ ਇੱਕ ਮਸਲੀਨ ਚ ਆਉਂਦਾ। ਮਸਲੀਨ ਦਾ ਰੇਟ ਬਿਲਕੁਲ ਘੱਟ ਹੁੰਦਾ ਆ। ਇਹ ਮਸਲੀਨ ਦੇ ਵਿੱਚ ਨਹੀਂ, ਬਹੁਤ ਹੀ ਪਿਆਰਾ ਕੱਪੜਾ ਆ, ਚਾਕਲੇਟ ਤੇ ਆ, ਤੇ ਇਸ ਨੂੰ ਬਾਏ ਕਰੋ ਜੀ। ਧੰਨਵਾਦ ਜੀ।